ਸਭ ਤੋਂ ਪਹਿਲਾਂ ਆਪਣੀ ਹਾਈ ਕਮਾਂਡ ਦਾ ਆਪਣੇ ਲੀਡਰ ਸਾਹਿਬਾਨ ਦਾ ਤੇ ਇਥੋਂ ਦੇ ਲੀਡਰ ਸਾਹਿਬਾਨ ਦਾ ਇਥੋਂ ਦੀ ਜਨਤਾ ਦਾ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹ ਮਾਣ ਦਿੱਤਾ ਹੈ ਕਿ ਮੈਂ ਜਲੰਧਰ ਤੋਂ ਐਮਪੀ ਦੀ ਚੋਣ ਲੜਾਂ ਜਲੰਧਰ ਦੇ ਨਾਲ ਮੇਰਾ ਲਗਾਓ ਹੈ ਅੱਜ ਦਾ ਨਹੀਂ ਹੈ ਬਹੁਤ ਪੁਰਾਣਾ ਸਾਡੇ ਬਜ਼ੁਰਗ ਪਹਿਲਾਂ ਦੁਆਬੇ 'ਚ ਰਹਿੰਦੇ ਸੀ ਪੁਆਰ ਸਾਡਾ ਗੋਤ ਹੈ ਸਾਡੇ ਜਠੇਰੇ ਜਲੰਧਰ ਵਿੱਚ ਇੱਥੇ ਹੀ ਹੈ ਤੇ ਸਾਡੇ ਪਰਿਵਾਰ ਹਰ ਸਾਲ ਜਠੇਰਿਆਂ ਦੇ ਮੱਥਾ ਟਿਕਣਾ ਆਉਂਦੇ ਸੋ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਕਿ ਮੈਂ ਆਪਣੇ ਜਠੇਰਿਆਂ ਦੇ ਆਪਣੇ ਬਜ਼ੁਰਗਾਂ ਦੇ ਘਰ ਦੇ ਵਿੱਚ ਦੁਬਾਰੇ ਵਾਪਸੀ ਮੇਰੀ ਹੋਈ ਹੈ ਤੇ ਇੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਮੈਂ ਬਤੌਰ ਐਮਸੀ ਸਕੂਲ ਪ੍ਰਧਾਨ ਕਾਲਜ ਪ੍ਰਧਾਨ ਸ਼ਹਿਰ ਖਰੜ ਦੇ ਪ੍ਰਧਾਨ ਚਮਕੌਰ ਸਾਹਿਬ ਦੇ ਐਮ ਐਲ ਏ ਮੰਤਰੀ ਅਰ ਤਿੰਨ ਮਹੀਨੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਵੱਲੋਂ ਸੇਵਾ ਕੀਤੀ ਹੈ ਉਹ ਸੇਵਾ ਕਰਕੇ ਅੱਜ ਖਰੜ ਦੇ ਵਿੱਚ ਤੁਸੀਂ ਜਾਓ ਤਾਂ ਮੇਰੇ ਵੱਲੋਂ ਡਵੈਲਪ ਕਰਾਈਆਂ ਹੋਈਆਂ ਬਹੁਤ ਚੀਜ਼ਾਂ ਤੁਹਾਨੂੰ ਮਿਲੀਆਂ ਜਿਦੇ ਵਿੱਚ ਪਾਰਕਾਂ ਵੀ ਹੈ ਜਿਦੇ ਵਿੱਚ ਕਮਿਊਨਿਟੀ ਸੈਂਟਰ ਵੀ ਹੈ ਜਿਦੇ ਵਿੱਚ ਗਰਾਊਂਡ ਵੀ ਹੈ ਜਿਦੇ ਵਿੱਚ ਗੇਟ ਵੀ ਹੈ ਜਿਦੇ ਵਿੱਚ ਸੁੰਦਰਤਾ ਵੀ ਹੈ ਤੇ ਅੱਜ ਖਰੜ ਨੂੰ ਮੈਂ ਉਦੋਂ ਕਿਹਾ ਸੀ ਕਿ ਜੀ ਪਛਾਣਿਆ ਨਹੀਂ ਜਾਣਾ ਤੇ ਅੱਜ ਖਰੜ ਪਛਾਣਿਆ ਨਹੀਂ ਜਾਂਦਾ ਜਿਹੜੇ ਖਰੜ ਦੇ ਵਿੱਚ 3 ਲੱਖ ਰੁਪਏ ਕਿੱਲਾ ਸੀ ਅੱਜ 20 ਕਰੋੜ ਰੁਪਏ ਏਕੜ ਜ਼ਮੀਨ ਹੋਈ ਪਈ ਹੈ ਫਿਰ ਮੈਂ ਚਮਕੌਰ ਸਾਹਿਬ ਦੀ ਸੇਵਾ ਕੀਤੀ ਉੱਥੇ ਗਲਿਆਰਾ ਬਣਾਇਆ ਇੰਨਾ ਖੂਬਸੂਰਤ ਬਣ ਗਿਆ ਚਮਕੌਰ ਸਾਹਿਬ ਤੇ ਗੇਟ ਬਣ ਗਏ ਉੱਥੇ ਵੱਡੇ ਸਹਜਾਦੇ ਬਾਬਾ ਜੀ ਸਿੰਘ ਜੀ ਬਾਬਾ ਜੀ ਜਹਾਰ ਸਿੰਘ ਜੀ ਦੇ ਨਾਮ ਤੇ ਗੇਟ ਬਣੇ ਆ ਪੂਰੇ ਸਿੱਖ ਇਤਿਹਾਸ ਨੂੰ ਫਲਾਉਣ ਫਿਲਮ ਆਉਣ ਵਾਲਾ ਮਿਊਜ਼ੀਅਮ ਤਿਆਰ ਕੀਤਾ ਹੈ ਉੱਥੇ ਦੀਆਂ ਸਾਰੀਆਂ ਸੜਕਾਂ ਚੌੜੀਆਂ ਹੋ ਗਈਆਂ ਬਹੁਤ ਵਧੀਆ ਡਵੈਲਪਮੈਂਟ ਹੋਈ ਹੈ ਯੂਨੀਵਰਸਿਟੀ ਉੱਥੇ ਬਣ ਰਹੀ ਹੈ ਉੱਥੇ ਦੋ ਆਈਟੀਆਈ ਕਾਲਜ ਬਣ ਰਹੇ ਹੈ ਉੱਥੇ ਗਰਾਊਂਡ ਬਣਿਆ ਹੈ ਉੱਥੇ ਸਕੂਲ ਮਾਡਰਨ ਸਕੂਲ ਬਣਿਆ ਖਰੜ ਜਿਹਦੇ ਵਿੱਚ 4700 ਬੱਚਾ ਪੜਦਾ ਇਹ ਮੇਰਾ ਮਾਡਲ ਹੈ ਸਕੂਲਾਂ ਦਾ ਉਹਦੇ ਤੇ ਹੁਣ ਇਸ ਪਾਰਟੀ ਨੇ ਜਾ ਕੇ ਸਕੂਲ ਆਫ ਐਮੀਨੈਂਸ ਲਿਖਾਤਾ ਸਕੂਲ ਮੈਂ ਬਣਾਇਆ ਹੋਇਆ 4700 ਬੱਚਾ ਇੱਕੋ ਸਰਕਾਰੀ ਸਕੂਲ ਚ ਪੰਜਾਬ ਚ ਉਹ ਮੈਂ ਮਾਡਰਨ ਸਕੂਲ ਬਣਾਇਆ ਸੀ ਉਸ ਸਮੇਂ ਐਮਐਲਏ ਸਾਡੇ ਬੀਰ ਦਵਿੰਦਰ ਸੀ ਮੇਰੇ ਪਾਸ ਇੱਕ ਸੋਚ ਹੈ ਇੱਕ ਡਿਵੈਲਪਮੈਂਟ ਦਾ ਮਾਡਲ ਹੈ ਜਿਹੜਾ ਕਿ ਮੈਂ ਚਮਕੌਰ ਸਾਹਿਬ ਦੇ ਵਿੱਚ ਕੀਤਾ ਹੈ ਕਿਉਂਕਿ ਆਟਾ ਦਾਣ ਦੇਣ ਦੇ ਨਾਲ ਕਿਸੇ ਨੇ ਅਮੀਰ ਨਹੀਂ ਹੋ ਜਾਣਾ ਬਿਜਲੀ ਵੀ 200 ਯੂਨਿਟ ਸੀ ਪਹਿਲਾਂ ਹੁਣ 300 ਕਰਤੀ ਉਹਦੇ ਨਾਲ ਵੀ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਨਹੀਂ ਆ ਜਾਣੀ ਖੁਸ਼ਿਆਲੀ ਆਣੀ ਹੈ ਜਦ ਐਜੂਕੇਸ਼ਨ ਆਏਗੀ ਉਹ ਮੈਂ ਕੰਮ ਕੀਤਾ ਖਰੜ ਦੇ ਚਮਕੌਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਖੋਲੀ ਉਹਦੀ ਬਿਲਡਿੰਗ ਬਣ ਰਹੀ ਹੈ ਕਾਲਜ ਖੋਲੇ ਹੈ ਸਾਨੂੰ ਪੜ੍ਹਾਈ ਦੀ ਲੋੜ ਹੈ ਸਾਨੂੰ ਸਾਡੇ ਨੌਜਵਾਨਾਂ ਲਈ ਰੋਜ਼ਗਾਰ ਤੇ ਨੌਕਰੀਆਂ ਦੀ ਲੋੜ ਹੈ ਆਟਾ ਦਾੜ ਤੇ ਅਸੀਂ ਆਪੇ ਖਰੀਦ ਲਾਗੇ ਬਿਜਲੀ ਦੇ ਪੈਸੇ ਅਸੀਂ ਆਪੇ ਦੇ ਦਾਂਗੇ ਸਾਨੂੰ ਸક્ષਮ ਕਰੋ ਕਿ ਸਾਡੇ ਪਰਿਵਾਰ ਦੀ ਤਰੱਕੀ ਹੋਵੇ ਉਹ ਮੇਰਾ ਮਾਡਲ ਹੈ ਮੇਰਾ ਮਾਡਲ ਇਹ 프리 ਚੀਜ਼ਾਂ ਬੰਨਣਾ ਨਹੀਂ ਹੈ ਮੇਰਾ ਮਾਡਲ ਲੋਕਾਂ ਨੂੰ ਇਸ ਤਰੀਕੇ ਨਾਲ ਬਣਾਉਣਾ ਹੈ ਨੌਜਵਾਨਾਂ ਨੂੰ ਇਸ ਤਰ੍ਹਾਂ ਬਣਾਉਣਾ ਕਿ ਉਹ ਨੌਕਰੀਆਂ ਦੇਣ ਜੋਗੇ ਹੋ ਜਾਣ ਇਹ ਮੇਰਾ ਮਾਡਲ ਹੈ ਤੇ ਜਲੰਧਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਜਿੱਥੇ ਬਹੁਤ ਡਿਵੈਲਪਮੈਂਟ ਦਾ ਸਕੋਪ ਹੈ ਜਿੱਥੇ ਇੰਡਸਟਰੀ ਦਾ ਬਹੁਤ ਸਕੋਪ ਹੈ ਜਿੱਥੇ ਤਰੱਕੀ ਦਾ ਬਹੁਤ ਸਕੋਪ ਹੈ ਜਲੰਧਰ ਦੇ ਵਿੱਚੋਂ ਲੋਕਾਂ ਨੇ ਜਾ ਕੇ ਜਲੰਧਰ ਦਾ ਇਹ ਨਹੀਂ ਪੰਜਾਬ ਦਾ ਤੇ ਪੰਜਾਬੀਅਤ ਦਾ ਬਾਹਰਲੇ ਦੇਸ਼ਾਂ ਦੇ ਵਿੱਚ ਨਾਮ ਵੱਡਾ ਕੀਤਾ ਹੈ ਚਾਹੇ ਉਹ ਯੂਕੇ ਹੈ ਚਾਹੇ ਯੂਐਸਏ ਹੈ ਚਾਹੇ ਕੈਨੇਡਾ ਚਾਹੇ ਹੋਰ ਦੇਸ਼ ਹੈ ਤੇ ਦੇ ਐਨਆਰਆਈਆਂ ਨੇ ਕਮਾਲ ਕਰਤੀ ਹੈ ਸਾਡਾ ਨਾਮ ਉੱਚਾ ਕੀਤਾ ਹੈ ਲੇਕਿਨ ਜਿਹੜੇ ਇੱਥੇ ਰਹਿੰਦੇ ਆ ਸਾਡੇ ਲੀਡਰ ਉਹ ਸਾਡਾ ਨਾਮ ਰੋਲ ਰਹੇ ਹੈ ਸਾਡ ਨੂੰ ਬਦਨਾਮ ਕਰ ਰਹੇ ਹੈ ਗਲੀ ਗਲੀ ਦੇ ਵਿੱਚ ਬਿਕ ਰਹੇ ਹੈ ਦਰਦ-ਦਰ ਤੇ ਘੁੰਮਦੇ ਆ ਬਿਕਣ ਵਾਸਤੇ ਪਹਿਲਾਂ ਇੱਕ ਪਾੜੀ ਜਾਂਦੇ ਆ ਫਿਰ ਦੂਸਰੀ ਜਾਂਦੇ ਆ ਫਿਰ ਤੀਸਰੀ ਚਲੇ ਜਾਂਦੇ ਚੌਥੀ ਦਾ ਪਤਾ ਕੋਈ ਨਹੀਂ ਕੱਢ ਚਲੇ ਜਾਂਦੇ ਇਹ ਹਾਲਾਤ ਸਾਡੇ ਐਮਪੀ ਲੈਵਲ ਦੇ ਤੇ ਐਮਐਲਏ ਲੈਵਲਾਂ ਦੇ ਲੀਡਰ ਦਾ ਜਿਹੜੇ ਬਕਾਊ ਹੋ ਚੁੱਕੇ ਐ ਤੇ ਗੰਦਲਾ ਕਰਿਆ ਸਿਸਟਮ ਨੂੰ ਭਾਜਪੀ ਨੇ ਖਾਸੌਰ ਤੇ ਤੇ ਆਮ ਆਦਮੀ ਪਾਰਟੀ ਨੇ ਖਾਸੌਰ ਤੇ ਇੱਥੇ ਰਿੰਕੂ ਕਾਂਗਰਸ ਚੋ ਗਿਆ ਐਸੀ ਰੌੜਾ ਨਹੀਂ ਪਾਇਆ ਕਿ ਬਸ ਸਾਡਾ ਗਦਾਰ ਸੀਗਾ ਜਾਂ ਕਿ ਐਸੀਗਾ ਲੇਕਿਨ ਜਦੋਂ ਉਹਨਾਂ ਨੂੰ ਛੱਡ ਕੇ ਅੱਗੇ ਚਲੇ ਗਿਆ ਕਿਉਂਕਿ ਉਹਦਾ ਤਾਂ ਕਰਤਾਰ ਹੀ ਕੋਈ ਨਹੀਂ ਬਚਿਆ ਜਿਹੜਾ ਇੱਕ ਦੇੜੀ ਟੱਪ ਗਿਆ ਉਹਨੇ ਪਤਾ ਨਹੀਂ ਕਿੰਨੀਆਂ ਟੱਪਣੀਆਂ ਜਾਂ ਦੂਸਰੀ ਟੱਪੀ ਜਦ ਫੇਰ ਇਹਨਾਂ ਨੇ ਪੂਰੇ ਜਲੰਧਰ ਦੇ ਵਿੱਚ ਗਰਦਾਰ ਦੇ ਪੋਸਟਰ ਲਾ ਕੇ ਬੜੇ ਜਲੂਸ ਕੱਢੇ ਰਿਕਸ਼ੂ ਦੇ ਤੇ ਅੱਜ ਅਕਾਲੀ ਦਲ ਦਾ ਗਰਦਾਰ ਲੈ ਕੇ ਉਹਨੂੰ ਟਿਕਟ ਦਿੱਤੀ ਆ ਉਹਦੇ ਕਿਹੜੇ ਪੋਸਟਰ ਲਾਣਗੇ ਮੈਂ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ ਕਿ ਅੱਜ ਪਵਨ ਕੁਮਾਰ ਟੀਨੂ ਦੇ ਮੈਂ ਕਿਹੜੇ ਪੋਸਟਰ ਲਗਾਵਾਂ ਪੰਜਾਬ ਜਲੰਧਰ ਦੀਆਂ ਗਲੀਆਂ ਦੇ ਵਿੱਚ ਉਹ ਇਨਕਲਾਬੀ ਹੈ ਕਿਆ ਉਹ ਗਰਦਾਰ ਹੈ ਜੇ ਰਿੰਫੂ ਗਰਦਾਰ ਸੀ ਇਹਨਾਂ ਦੀ ਪਾਰਟੀ ਦਾ ਟਿਕਟ ਸਮੇਤ ਭੱਜ ਗਿਆ ਤਾਂ ਕਿਹਾ ਟਿਨਿਊ ਗਰਦਾਰ ਨਹੀਂ ਹੈ ਨਾਮ ਤਾਂ ਮਿਲਦੀ ਹੀ ਹੈ ਦੋਨੋਂ ਹੀ ਫੇਰੇ ਗਰਦਾਰ ਕਿਉਂ ਨਹੀਂ ਹੈ ਫਿਰ ਤੁਸੀਂ ਕਿਉਂ ਸਿਸਟਮ ਨੂੰ ਗੰਧੜਾ ਕਰ ਰਹੇ ਹੋ ਕਿਉਂ ਸਾਡੀ ਸੱਭਿਆਚਾਰ ਨੂੰ ਸਾਡੇ ਲੋਕਾਂ ਦੇ اخلاق ਨੂੰ ਤੁਸੀਂ ਲਾਲਚਾਂ ਡਰ ਦੇ ਕੇ ਫਾਦਰ ਰਹੇ ਹੋ ਉਹਨਾਂ ਦਾ ਕੋਈ اخلاق ਨਹੀਂ ਰਿਹਾ ਜਿਹੜੇ बिक ਰਹੇ ਐ بار بار ਤੇ ਜਿਹੜੇ ਲਾਲਚ ਵਿਚਾਰ ਡਰ ਵਿਚ ਆ ਕੇ ਪਾਰਟੀਆਂ ਬਦਲ ਰਹੇ ਐ ਦਲ ਬਦਲੂ ਜਿਨ੍ਹਾਂ ਨੂੰ ਕਹਿੰਦੇ ਹਰਿਆਣਾ ਵਿੱਚ ਇਹ ਬਦਨਾਮੀ ਹੋਈ ਸੀ ਆਯਾਰਾ 11 ਹੋ ਗਿਆ ਸੀ ਲੇਕਿਨ ਇਹਨਾਂ ਨੇ ਪੰਜਾਬ ਨੂੰ ਬਦਨਾਮ ਕਰ ਦਿਆ ਅੱਜ ਆਮ ਆਦਮੀ ਪਾਰਟੀ ਨੇ ਫਤੇਗੜ ਦਾ ਕੈਂਡੀਡੇਟ ਕਾਂਗਰਸ ਚੋਂ ਲਿਆ ਕੇ ਦਿੱਤਾ ਹੈ ਅੱਜ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਦਾ ਕੈਂਡੀਡੇਟ ਦੂਸਰੀ ਪਾਰਟੀ ਚੋਂ ਲਿਆ ਕੇ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਇੱਥੇ ਦਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਕੇ ਦਿੱਤਾ ਕਿਉਂ ਬਈ ਜਿਹੜੇ ਵਲੰਟਰੀਆ ਨੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਪਣੇ ਆਪ ਨੂੰ ਇਹਨਾਂ ਦੇ ਪਿੱਛੇ ਝੋਕਿਆ ਸੀ ਇਹਨਾਂ ਦੀ ਬਦਲਾਅ ਲਿਆਉਣ ਦੀ ਜਿਹੜੀ ਨਾਹਰਾ ਸੀ ਉਹ ਬਦਲਾਅ ਸਮਝ ਕੇ ਉਹਨਾਂ ਨੇ ਆਪਣੀਆਂ ਜਾਨਾਂ ਲਾਤੀਆਂ ਆਪਣੇ ਘਰ ਵੇਚ ਕੇ ਲਗਾ ਦੇ ਪਾਰਟੀ ਤੇ ਕਿਹਾ ਉਹਨਾਂ ਚੋਂ ਕੋਈ ਹੋਣਹਾਰ ਮੁੰਡਾ ਨਹੀਂ ਸੀ ਜਿਸ ਨੂੰ ਜਲੰਧਰ ਦੀ ਹੁਸ਼ਿਆਰਪੁਰ ਦੀ ਇਹ ਆ ਫਤੇਗੜ ਸਾਹਿਬ ਦੀ ਟਿਕਟ ਦਿੱਤੀ ਜਾਂਦੀ ਕਿਉਂ ਬਾਹਰ ਦੇ ਬੰਦੇ ਲਿਆ ਕੇ ਦੂਸਰੀ ਪਾਰਟੀਆਂ ਦੇ ਖਰੀਦ ਕੇ ਕਿ ਆ ਉਹਨਾਂ ਨੂੰ ਧਰ ਕੇ ਟਿਕਟਾਂ ਦਿੱਤੀਆਂ ਜਾਂਦੀ ਆ ਵਲੰਟੀਅਰ ਕਿੱਥੇ ਜਾਵੇ ਤੁਸੀਂ ਸਭ ਵਜਾ ਕੀ ਸਮਝਦੇ ਹੋ ਕਿ ਸਾਸੂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਗੱਲਾਂ ਕਰ ਲੈਣ ਦੋ ਉਸ ਤੋਂ ਬਾਅਦ ਮੈਂ ਤੁਹਾਨੂੰ ਟਾਈਮ ਦਵਾਂਗਾ ਸੋ ਮੈਂ ਇਹ ਗੱਲਾਂ ਤੁਹਾਡੇ ਰਾਹੀਂ ਲੋਕਾਂ 'ਚ ਲਿਆਉਣਾ ਚਾਹੁੰਦਾ ਕਿ ਇਹ ਜਿਹੜੇ ਚੱਲ ਬਦਲੂ ਔਰ اخلاق ਤੋਂ ਗਰੇ ਬਿਕਾਉ ਅਟਰਪੋਗ ਲੋਗ ਐ ਇਹਨਾਂ ਨੂੰ ਮੂਨਾ ਲਾਓ ਚਾਹੇ ਮੈਂ ਹੀ ਕਿਉ ਨਾ ਆਮਾ ਜੇ ਮੈਂ ਪਾਰਟੀ ਬਦਲਦਾ ਤਾਂ ਮੈਨੂੰ ਵੀ ਵੋਟ ਨਾ ਪਾਓ ਕਿਸੇ ਨੂੰ ਨਾ ਪਾਓ ਜਿਹੜੇ ਆਪਣੀ ماں ਪਾਰਟੀ ਦੇ ਮੂੰਹ ਤੇ ਚਪੇੜ ਮਾਰ ਕੇ ਜਾਂਦੇ ਆ ਜਿਹੜੇ ਉਹਨੂੰ ਪਿੱਠ ਦਿਖਾ ਕੇ ਜਾਂਦੇ ਜਿਹੜੇ ਉਹਨੂੰ ਧੋਕਾ ਦੇ ਕੇ ਜਾਂਦੇ ਸੋ ਇੱਕ ਤਾਂ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਹੈ ਦੂਸਰਾ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਡਿਵੈਲਪਮੈਂਟ ਪੱਖੋਂ ਜਲੰਧਰ ਦੀ ਗੱਲ ਕਰਨੀ ਹੈ ਮੈਂ ਅੱਜ ਹਾਲਾਤ ਜਲੰਧਰ ਦੇ ਵਿੱਚ ਇਹ ਹੈ ਕਿ ਆਮ ਲੋਕਾਂ ਦੇ ਵਿੱਚ دہشت ਦਾ ਮਾਹੌਲ ਹੈ ਕੀ ਦੀ ਚੈਨ ਕਰ ਕੋਈ ਖੋਲਵੇ ਕੋਈ ਪਤਾ ਨਹੀਂ ਕੀ ਦੀ ਕੋਈ ਮੋਬਾਈਲ ਚੱਕ ਲੈ ਜਵੇ ਜਾਂ ਕਿ ਨੂੰ ਧਮਕੀ ਆ ਜਵੇ ਕੀ ਤੋਂ ਅੰਦਰ ਖਾਤੇ ਪੈਸੇ ਲਈ ਜਾਂਦੇ ਪਤਾ ਨਹੀਂ ਲੱਗ ਰਿਹਾ ਲੇਕਿਨ ਲਾਅ ਐਂਡ ਆਰਡਰ ਦੀ ਹਾਲਾਤ ਬਹੁਤ ਮਾੜੇ ਨਸ਼ਿਆਂ ਦੇ ਹਾਲਾਤ ਬਹੁਤ ਮਾੜੇ ਹੈ ਤੇ ਨਾਲ-ਨਾਲ ਇੱਥੇ ਸੱਟਾ ਚੱਲਦਾ ਹੈ ਨਾਲ-ਨਾਲ ਇੱਥੇ ਜੂਏ ਦੇ ਅੱਡੇ ਚੱਲਦੇ ਹੈ ਨਾਲ-ਨਾਲ ਇੱਥੇ ਨਸ਼ੇ ਵਿਗਦੇ ਤੇ ਉਹਨੂੰ ਚਲਾਉਂਦੇ ਐ ਇੱਥੋਂ ਦੇ ਲੀਡਰ ਉਹਨਾਂ ਦੀਆਂ ਲੜਾਈਆਂ ਵੀ ਨਸ਼ਿਆਂ ਪਿੱਛੇ ਚਲਾਉਣ ਪਿੱਛੇ ਹੁੰਦੀਆਂ ਤੇ ਸੱਟੇ ਦੇ ਬਾਜ਼ਾਰ ਚਲਾਉਣ ਪਿੱਛੇ ਹੁੰਦੇ ਤੇ ਮਾਫੀਆ ਪਿੱਛੇ ਹੁੰਦੀਆਂ ਤੇ ਸਮਝੌਤੇ ਵੀ ਇਸੇ ਕਰਕੇ ਹੁੰਦੇ ਇੱਕ ਦੂਸਰੀ ਪਾਰਟੀ ਨੂੰ ਛੱਡ ਕੇ ਵੀ ਇਸ ਪਰ ਕੇ ਜਾਂਦੇ ਕਿ ਕਿਸੇ ਨੂੰ ਨਸ਼ਿਆਂ ਵਿੱਚ ਫੜ ਲਿਆ ਕਿਸੇ ਨੂੰ ਸੱਟੇ ਵਿੱਚ ਫੜਿਆ ਹੋਇਆ ਸਰਕਾਰਾਂ ਨੇ ਤੇ ਉਹ ਦਬਾ ਕੇ ਉਹਨਾਂ ਨੂੰ ਇੱਧਰ ਉੱਧਰ ਘੁਮਾਈ ਜਾਂਦੇ ਜਿਸ ਤਰ੍ਹਾਂ ਚਿੜੀ ਹੁੰਦੀ ਹੈ ਸ਼ਟਲ ਹੁੰਦੀ ਹੈ ਉਸ ਤਰ੍ਹਾਂ ਕਦੇ ਇੱਧਰ ਘੇਰ ਲੈਂਦੇ ਇਹਨਾਂ ਨੂੰ ਕਦੇ ਇੱਧਰ ਘੇਰ ਲੈਂਦੇ ਲੇਕਿਨ ਮੈਂ ਇੱਥੇ ਚਮਕੌਰ ਸਾਹਿਬ ਤੋਂ ਵੱਡੇ ਸਹਿਬ ਜਾਦੇ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਜੀ ਤੇ ਸ਼ਹੀਦ ਸਿੰਘ ਜਿਨ੍ਹਾਂ ਨੂੰ ਮੈਂ ਮੰਨਦਾ ਹਾਂ ਉੱਥੇ ਮੈਂ ਉਹਨਾਂ ਦਾ ਜੀ ਆਸ਼ੀਰਵਾਦ ਲੈ ਕੇ ਆਇਆ ਇੱਥੇ ਬਾਬੂ RAM ਜੀ ਦਾ ਆਸ਼ੀਰਵਾਦ ਲੈ ਕੇ ਆਇਆ ਕਿ ਮੈਨੂੰ ਸ਼ਕਤੀ ਦਿਓ ਕਿ ਮੈਂ ਜਲੰਧਰ ਦੀ ਸੇਵਾ ਕਰ ਸਕਾਂ ਔਰ ਇੱਥੇ ਮੈਨੂੰ ਸੇਵਾ ਦਾ ਮੌਕਾ ਮਿਲੇ ਤੇ ਮੈਂ ਲੋਕਾਂ ਨੂੰ ਵੀ ਇਹੀ ਬੇਨਤੀ ਕਰਨਾ ਕਿ ਮੈਂ ਸਦਾਮਾ ਬਣ ਕੇ ਆਇਆ ਹਾਂ ਤੁਸੀਂ ਮੇਰੇ ਸ਼੍ਰੀ ਕ੍ਰਿਸ਼ਨ ਹੋ ਮੈਨੂੰ ਕ੍ਰਿਸ਼ਨ ਬਣ ਕੇ ਸੰਭਾਲੋ ਮੈਂ ਸੇਵਕ ਬਣ ਕੇ ਆਇਆ ਤੁਸੀਂ ਮੇਰੇ ਮਾਲਕ ਹੋ ਤੁਸੀਂ ਮੈਨੂੰ ਮਾਲਕ ਬਣ ਕੇ ਸੰਭਾਲੋ ਮੈਂ ਤੁਹਾਡਾ ਸੇਵਾਦਾਰ ਬਣਨ ਵਾਸਤੇ ਆਇਆ ਤੇ ਸੇਵਾ ਕਰਾਂਗਾ ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਦੂਸਰੀ ਰਾਜस्तानी ਬਣੇਗਾ ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਲ ਨਾਲ ਜਲੰਧਰ ਤੋਂ ਵੀ ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ ਜਿਸ ਤਰ੍ਹਾਂ ਪਹਿਲਾਂ ਫੁੱਟਬਾਲ FIFA ਦੀ ਇੱਥੇ ਰਜਮੜ ਕੇ ਜਾਂਦੀ ਸੀ ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਜਲਦ ਦੁਬਾਰੇ ਵਧੇਗੀ ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ ਜਿਹੜਾ ਲੋਕਲ ਬਾਡੀਜ਼ ਮੰ minister ਹੈ ਲੇਕਿਨ ਝਾੜੂ ਵਾਲਿਆ ਤੇ ਝਾੜੂ ਵੀ ਦੇ ਮਰਵਾਹ ਹੁੰਦਾ ਇੱਥੇ ਗੰਦਗੀ ਪਈ ਹੈ ਸਾਰੇ ਪਾਸੇ ਸੜਕਾਂ ਟੁੱਟੀਆਂ ਪਈਆਂ ਜਲੰਧਰ ਦੀਆਂ ਕੋਈ ਲਾਵਾ ਨਾ ਆਰਡਰ ਨਹੀਂ ਕੋਈ ਲੋਕਾਂ ਬਾਤੇ ਰੋਜ਼ਗਾਰ ਦੇ ਸਾਧਨ ਨਹੀਂ ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ ਹਨਾ ਕਿ ਪੀਟੀਯੂ ਇੱਥੋਂ ਦੂਰ ਹੈ ਤੇ ਟੈਕਨੀਕਲੀ ਪੜਾਈ ਦਿੰਦੀ ਹੈ ਕੱਲੀ ਲੇਕਿਨ ਇੱਥੇ ਇੱਕ ਯੂਨੀਵਰਸਿਟੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ ਉਹਨਾਂ ਦੀ ਇੰਪਲਾਈਅਬਿਲਟੀ ਹੋਵੇ ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ ਉਹ ਆਪ ਕਮਾਉਣ ਵਾਲੇ ਹੋਣ ਤੇ ਨਾਲ-ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ ਜਿਹਦੀ ਜ਼ਰੂਰਤ ਹੈ ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ ਜਿਹੜਾ ਕਿ ਇੱਥੇ ਬਾਂਝਾ ਰੱਖਿਆ ਹੋਇਆ ਮੈਂ ਕਾਲਜ ਇੱਥੇ ਦਿੱਤਾ ਸੀ ਆਦਮਪੁਰ ਦੇ ਵਿੱਚ ਜਦੋਂ ਮੈਂ 3 ਮਹੀਨੇ ਮੁੱਖ ਮੰਤਰੀ ਰਿਆ ਲੇਕਿਨ ਅਜੇ ਤੱਕ ਇਹਨਾਂ ਨੇ ਸਿਰੇ ਨਹੀਂ ਚੜਾਇਆ ਉਹ ਬਣਿਆ ਨਹੀਂ ਪੂਰਾ ਇਸੇ ਤਰ੍ਹਾਂ ਇਹ ਇੱਕ ਵੀ ਕੰਮ ਨਹੀਂ ਗਿਣਾ ਸਕਦੇ ਜਿਹੜਾ ਇਹਨਾਂ ਨੇ ਕੀਤਾ ਮੈਂ ਤੁਹਾਨੂੰ ਦੱਸਦਾ ਕਿ ਮੈਂ ਬੱਲਾ ਡੇਰੇ ਦੇ ਵਿੱਚ ਗੁਰੂ ਰਵਿਦਾਸ ਦੀ ਬਾਣੀ ਦਾ ਅਧਿਆਨ ਸੈਂਟਰ ਬਣਾਉਣ ਵਾਸਤੇ 100 ਕਰੋੜ ਰੁਪਇਆ ਪਾਸ ਕਰਕੇ ਕੈਬਨਿਟ ਚ 25 ਕਰੋੜ ਦਾ ਚੈੱਕ ਦੇ ਕੇ ਗਿਆ ਇਹਨਾਂ ਦੇ ਖਾਤੇ ਵਿੱਚ ਆ ਗਿਆ ਬਾਅਦ ਦੇ ਵਿੱਚ ਇਹ ਸਰਕਾਰ ਨੇ ਵਾਪਸ ਲੈ ਲਿਆ ਫੇਰ ਵੋਟਾਂ ਆ ਗਈਆਂ ਫੇਰ ਮੁੱਖ ਮੰਤਰੀ ਜੀ ਉੱਥੇ ਇੱਕ ਚੈੱਕ ਲੈ ਕੇ ਪਹੁੰਚ ਗਏ ਬੀ ਲੋ ਜੀ ਅਸੀਂ ਦੇ ਦਿੰਦੇ ਆ 11 ਮਹੀਨੇ ਵੋਟਾਂ ਪਈਆਂ ਨੂੰ ਹੋ ਗਿਆ ਅੱਜ ਤੱਕ ਇੱਕ ਰੁਪਿਆ ਉਹਦੇ ਚ ਕਢਾਇਆ ਨਹੀਂ ਕੋਈ ਕੁਝ ਨਹੀਂ ਕੀਤਾ ਸਾਰੇ ਲਾਰੇ ਦੇ ਰਹੇ ਸਾਨੂੰ ਇੱਥੇ ਲੋਕਾਂ ਨੂੰ ਵੀ ਕਿਹਾ ਗਿਆ ਵੋਟਾਂ ਵਿੱਚ ਕਿ ਜੀ ਡਿਪਟੀ ਸੀਐਮ ਦਲਿਤ ਬਣਾਵਾਂਗੇ ਲੇਕਿਨ ਅੱਜ 2 ਸਾਲ ਸਰਕਾਰ ਦੇ ਪੂਰੇ ਹੋ ਚੁੱਕੇ ਐ ਜਦੋਂ ਵੋਟਾਂ ਆਈਆਂ ਸੀ ਦੁਬਾਰੇ 22 ਇਲੈਕਸ਼ਨ ਹੋਇਆ ਇੱਥੇ ਮੁੱਖ ਮੰਤਰੀ ਨੇ ਫੇਰ ਐਲਾਨ ਕਰਿਆ ਕੇ ਜੇਰੀਵਾਲਡ ਨੇ ਆਕੇ ਕੇ ਜੀ ਇੱਥੇ ਡਿਪਟੀ ਸੀਐਮ ਮੁਕ ਗਲਿਤ ਵਰਗ ਦਾ ਬਣੇਗਾ ਅੱਜ ਉਸ ਗੱਲ ਨੂੰ ਵੀ 10 ਮਹੀਨੇ ਹੋ ਚੁੱਕੇ ਐ ਕੋਈ ਗਲਿਤ ਮੁੱਖ ਮੰਤਰੀ ਨਹੀਂ ਬਣਿਆ ਕੋਈ ਸੁਣਵਾਈ ਨਹੀਂ ਐ ਦਲਿਤਾਂ ਦੀ ਇਸ ਸਰਕਾਰ ਦੇ ਵਿੱਚ ਕੋਈ ਪੁੱਛ ਨਹੀਂ ਐ ਬਲਕਿ ਲਤਾੜਿਆ ਜਾ ਰਿਹਾ ਸ਼ਰਾਬ ਗੰਦੀ ਪਲਾ ਕੇ ਮਾਰਿਆ ਜਾ ਰਿਹਾ ਉਹਨਾਂ ਨੂੰ 21 ਬੰਦੇ ਮਰ ਗਏ ਐ ਦਿੱਤੀ ਸ਼ਰਾਪੀ ਕੇ ਜਿਹੜੀ ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਪਾ ਕੇ ਲੋਕਾਂ ਨੂੰ ਦਿੱਤੀ ਪਰ ਉਹਨਾਂ ਦੀ ਸੁਣਵਾਈ ਕੋਈ ਨਹੀਂ ਕਿੰਨੇ ਹੀ ਬੰਦੇ ਅੰਨੇ ਹੋ ਚੁੱਕੇ ਐਸੀ ਸਕਾਲਰਸ਼ਿਪ ਕੇਂਦਰ ਨੇ ਵੀ ਬੰਦ ਕਰਤਾ ਤੇ ਇਹਨਾਂ ਨੇ ਵੀ ਬੰਦ ਕਰਤਾ ਤੇ 60 40 ਦੀ ਰੇਸ਼ੋ ਕਰਤੀ ਪਹਿਲਾਂ ਪੂਰਾ ਆਉਂਦਾ ਸੀ ਲੇਕਿਨ ਕੇਂਦਰ ਸਰਕਾਰ ਨੇ 60 40 ਦੀ ਰੇਸ਼ੋ ਕਰਤੀ 40% ਜਿਹੜਾ ਪੰਜਾਬ ਦੀ ਸਰਕਾਰ ਦਾ ਉਹ ਪੰਜਾਬ ਸਰਕਾਰ ਦੇ ਨਹੀਂ ਰਹੀ 2 ਸਾਲ ਤੋਂ ਇੱਕ ਪੈਸਾ ਨਹੀਂ ਦਿੱਤਾ ਐਸੀ ਸਕਾਲਰਸ਼ਿਪ ਦੇ ਵਿੱਚ ਇਸ ਦੇ ਨਾਲ-ਨਾਲ Dalit ਵਰਗ ਨੂੰ ਪਿਛੜੇ ਵਰਗ ਨੂੰ ਹਰ ਤਰ੍ਹਾਂ ਪਿੱਛੇ ਕੜੀਸਿਆ ਜਾ ਰਿਹਾ ਇੱਥੇ ਤੱਕ ਕਿ ਕੱਲ ਇਹਨਾਂ ਦੇ ਇੱਕ ਮੰਤਰੀ ਨੇ ਪਰਸੋਂ ਇਹ ਕਹਿਤਾ ਕਿ ਜੀ ਮੈਂ ਕੋਈ ਗੁੱਲੀ ਘੜ ਨਹੀਂ ਐ ਮੈਂ ਕੋਈ ਸੁਨਿਆਰਾ ਨਹੀਂ ਐ ਉਹ ਭਾਈ ਐਵੇਂ ਪੰਗਾ ਨਾ ਲਈ ਬੈਠੀ ਤੈਨੂੰ ਗੁੱਲੀ ਮੰਗੂ ਘਟ ਦੇਣਗੇ ਇਹ ਜਿਨ੍ਹਾਂ ਨੂੰ ਤੂੰ ਗੁੱਲੀ ਘੜ ਕਹਿ ਰਿਹਾ ਜਿਹੜੇ ਸੁਨਿਆਰਿਆਂ ਨੂੰ ਤੂੰ ਕਹਿ ਰਿਹਾ ਨਾ ਉਹ ਸਰਾਪ ਉਹਨੇ ਦੇ ਗਹਿਣੇ ਬਣਾਉਂਦੇ ਆ ਔਰ ਉਹਦੇ ਚ ਨਗ ਜੜਦੇ ਤੇਰੇ ਜਿਹੜੇ ਐਸੇ ਕੋਕੇ ਜੜਨਗੇ ਨਾ ਜਿਹੜੇ ਤੂੰ ਯਾਦ ਰੱਖੇਗਾ ਨਾਲੇ ਤੇਰੀ ਪਾਰਟੀ ਯਾਦ ਰੱਖੇਗੀ ਇਹ ਕੋਈ ਗੱਲ ਐ ਪਿਛੜੇ ਬਰਗ ਨੂੰ ਇਸ ਤਰ੍ਹਾਂ ਕਹਿਣਾ ਕਿ ਮੈਂ ਕੋਈ ਸਨਿਆਰਾ ਨਹੀਂ ਮੈਂ ਕੋਈ ਗੁੱਲੀ ਘਟਲੀ ਐ ਤੁਸੀਂ ਬਹੁਤ ਬੜੇ ਪੀੜ ਜਾਂਦੇ ਹੋ ਭਾਈ ਇਹ ਕਾਤੇ ਹੋ ਗਈ ਇਹ ਗੱਲ ਪੰਜਾਬ ਦੇ ਵਿੱਚ ਪੰਜਾਬ ਦੇ ਲੋਕ ਤਾਂ ਵਿਸ਼ਾਲ ਹਿਰਦਾ ਰੱਖਦੇ ਆ ਦੂਸਰੇ ਨੂੰ ਜੱਫੀਆਂ ਪਾਉਂਦੇ ਸਭ ਕੁਝ ਕਰਦੇ ਲੇਕਿਨ ਇਹਨਾਂ ਦੀ ਇੱਥੇ ਤੱਕ ਮਾਨਸਿਕਤਾ ਗਿਰ ਗਈ ਐ ਕਿ ਇੱਕ ਇਹਨਾਂ ਦੇ ਆਪਣੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਨੇ ਕਹਿਤਾ ਕਿ ਜੀ ਡਿਪਟੀ ਸੀਐਮ ਲਗਾਓ ਉਹਦਿਆਂ ਸਾਰੀਆਂ ਪਾਵਰਾਂ ਵਾਪਸ ਲੈ ਲਿਆ ਉਹਨੂੰ ਪੁੱਛਦਾ ਹੀ ਕੋਈ ਨਹੀਂ ਆਉਂ। ਇਸ ਕਰਕੇ ਸਿਰਫ ਕੇ ਨੇ ਡਿਪਟੀ ਸੀਐਮ ਮੰਗ ਲਿਆ। ਇਸ ਲਈ ਮੈਂ ਤੁਹਾਨੂੰ ਅੱਜ ਇਹ ਬੇਨਤੀਆਂ ਕਰਨ ਵਾਸਤੇ ਆਇਆ ਇੱਕ ਮੇਰੀਆਂ ਭੈਣਾਂ ਔਰਤਾਂ ਵਾਸਤੇ ਬੀਬੀਆਂ ਵਾਸਤੇ ਮਾਵਾਂ ਵਾਸਤੇ ਇਹਨਾਂ ਨੇ 1000 ਰੁਪਇਆ ਅਨਾਉਂਸ ਕੀਤਾ ਸੀ। ਅੱਜ ਉਹ ਡਿੱਗੀ ਜਾ ਰਹੀਆਂ। ਇਨ ਨਾਲ ਆਈ ਝਾੜੂ ਹੱਥ ਚੱਕੀ ਘੜੀਆਂ ਹੀ ਮਰ ਜਾਣੇ ਆਜੋ ਪਿੰਡ ਪਿੰਡ ਦੇ ਵਿੱਚ ਅਸੀਂ ਤੁਹਾਨੂੰ ਪੁੱਛਾਂਗੇ ਵੀ 1000 ਰੁਪਿਆ ਕਿੱਥੇ ਕੋਈ ਇਸ ਸਾਲ ਦੇ ਬਜਟ ਵਿੱਚ ਵੀ ਐਸੀ ਗੱਲ ਨਹੀਂ ਰੱਖੀ ਕਿ 1000 ਰੁਪਿਆ ਉਹਨਾਂ ਨੂੰ ਦੇਵਾਂਗੇ ਤੇ ਨਾਲ-ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਪੀਟੀ ਯੂਨੀਵਰਸਿਟੀ ਹੈ ਮੈਂ ਅੰਬੇਦਕਰ ਸਾਹਿਬ ਦਾ ਉੱਥੇ ਅੰਬਿਊਜ ਮਿਊਜ਼ੀਅਮ ਬਣਾਉਣ ਵਾਸਤੇ 100 ਕਰੋੜ ਰੁਪਿਆ ਪਾਸ ਕਰਕੇ अलग रख के पैसा उठे नी पत्थर रख के आया सी आज तक कुछ नहीं ਕੀਤਾ ਮੈਂ ਬਾਲਮੀਕ ਜੀ ਦੇ ਤੀਰਤਸਥਾਨ ਤੇ 28 ਕਰੋੜ ਰੁਪਇਆ ਪਾਸ ਕਰਕੇ ਟੈਂਡਰ ਲਾ ਕੇ ਠੇਕੇਦਾਰ ਨੂੰ ਕੰਮ ਦੇ ਕੇ ਗਿਆ ਸੀ ਅਜ ਮੁੱਖ ਮੰਤਰੀ ਕਿ ਉੱਥੇ ਪਨੋਰਮਾ ਬਣਾ ਕੇ ਜਿਸ ਤਰ੍ਹਾਂ ਸੀ ਚਮਕੌਰ ਸਾਹਿਬ ਜਿਸ ਸਿੱਖ ਹਿਸਟਰੀ ਨੂੰ ਫਰਮਾਇਆ ਉੱਥੇ ਭਗਵਾਨ ਬਾਲਮੀਕ ਜੀ ਦੀ ਨੂੰ আর ਰਮੈਣ ਦੀ ਹਿਸਟਰੀ ਨੂੰ ਫਰਮਾਇਆ ਜਾਏਗਾ ਲੇਕਿਨ ਇਹਨਾਂ ਨੇ ਕੁਝ ਨਹੀਂ ਕੀਤਾ ਮੈਂ ਕੀਤਾ ਅਧਿਆਨ ਤੇ ਰਮੈਣ ਅਧਿਆਨ ਸੈਂਟਰ ਖੋਲਣ ਵਾਸਤੇ ਕੈਬਿਨੇਟ ਚ ਪਾਸ ਕੀਤੇ ਸੀ ਇਹਨਾਂ ਨੇ ਕੁਝ ਨਹੀਂ ਕੀਤਾ 10 ਕਰੋੜ ਰੁਪਇਆ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਿੱਤਾ ਸੀ ਫਗਵਾੜੇ ਦੇ ਵਿੱਚ ਅਜੇ ਤੱਕ ਪੂਰਾ ਨਹੀਂ ਲੱਗਿਆ ਕੁਝ ਲੱਗੇ ਜਲੰਧਰ ਨੂੰ ਇਹਨਾਂ ਨੇ ਪਿਛਲੇ 2 ਸਾਲਾਂ ਚ ਕਿਹਾ ਦਿੱਤਾ ਮੈਨੂੰ ਉਸ ਦਾ ਕੋਈ ਬੇਰਵਾ ਦੇ 1 ਰੁਪਇਆ ਨਹੀਂ ਦਿੱਤਾ ਜਲੰਧਰ ਦੇ ਵਾਸਤੇ ਇੱਕ ਕੋਈ ਕਾਰਜ ਨਹੀਂ ਦਿੱਤਾ ਕੋਈ ਹਸਤਾਖਰ ਨਹੀਂ ਦਿੱਤਾ ਕੋਈ ਕੰਮ ਨਹੀਂ ਕਰਿਆ ਗੰਦਗੀ ਦੇ ਢੇਰ ਹੈ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਨੂੰ ਤੁਸੀਂ ਕੀਤਾ ਕੀ ਹੈ ਤੁਗਲਕ ਬਾਗ ਦੇ ਤੁਗਲਕ ਬਾਗ ਦੇ ਵਿੱਚ ਦਿੱਲੀ ਦੇ ਵਿੱਚ ਰਵਦਾਸ ਜੀ ਦਾ ਇੱਕ ਮੰਦਿਰ ਸੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਢਾਇਆ ਤੇ ਅੱਜ ਤੱਕ ਦੁਬਾਰੇ ਨਹੀਂ ਬਣਾਇਆ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਨੂੰ ਕੇਜਰੀਵਾਲ ਜੀ ਤਾਂ ਹੁਣ ਚਲੇ ਗਏ ਅੰਦਰ ਔਰ ਗਏ ਵੀ ਖਜਾਰਾ ਕਰੋੜ ਦੇ ਘਟਾਲੇ ਵਿੱਚ ਹੈ ਸੇਮ ਘਟਾਲਾ ਪੰਜਾਬ ਵਿੱਚ ਵੀ ਹੋਇਆ ਹੈ। ਆਰੂ ਦੇ ਨਾਲ ਡਬਲ ਹੋਇਆ ਹੈ। ਇਹਨਾਂ ਨੂੰ ਅਜੇ ਤੱਕ ਭਾਜਪਾ ਪੁੱਛ ਨਹੀਂ ਰਹੀ ਜਿਹਦੀ ਸਰਕਾਰ ਕਿਉਂ ਜੀ ਇਹਨਾਂ ਨਾਲ ਕਿਆ ਮਿਲੀ ਭੁਗਤ ਹੈ? ਮੁੱਖ ਮੰਤਰੀ ਔਰ ਕੇਂਦਰ ਸਰਕਾਰ ਦੀ ਕਿਆ ਮਿਲੀ ਭੁਗਤ ਹੈ? ਜੀ ਦੇ ਕਰਕੇ ਉਹ ਮਿਲੀ ਭੁਗਤ ਕਰਕੇ ਕਿਸਾਨਾਂ ਦੇ ਡਾਂਗਾ ਚੱਲਦੀਆਂ ਗੋਲੀਆਂ ਚੱਲਦੀਆਂ ਔਰ ਕੋਈ ਪਰਚਾ ਨਹੀਂ ਹੁੰਦਾ। ਕਿਸਾਨਾਂ ਤੇ ਹਰਿਆਣਾ ਸਰਕਾਰ ਨੇ ਗੋਲੀਆਂ ਚਲਾਈਆਂ। ਬੰਬ ਚਲਾਇਆ ਸਾਡਾ ਨੌਜਵਾਨ ਮਾਰਿਆ ਗਿਆ ਲੇਕਿਨ ਸਾਡੇ ਮੁੱਖ ਮੰਤਰੀ ਦੀ ਮਿਲੀ ਭੁਗਤ ਕਰਕੇ ਅੱਜ ਤੱਕ ਪਰਚਾ ਕੋਈ ਨਹੀਂ ਹੋਇਆ ਤੇ ਨਾ ਹੀ ਉਹਨੂੰ ਫੜਿਆ ਕਿਸੇ ਨੂੰ ਨਾ ਹੀ ਕੋਈ ਗੱਲ ਹੋਈ ਨਾ ਹੀ ਕਿਸੇ ਦੀ ਅਰੈਸਟ ਪਾਈ ਨਾ ਹੀ ਕਿਸੇ ਦਾ ਨਾਮ ਦੱਸਿਆ ਵੀ ਉਹ ਸਾਹਮਣੇ ਪੁਲਸ ਵਾਲਾ ਖੜਾ ਸੀ ਜਿਹਨੇ ਮਾਰੀ ਹੈ ਜਦ ਬਰਗਾੜੀ ਕਾਂਡ ਹੋਇਆ ਤਾਂ ਕਹਿੰਦੇ ਜੀ ਮੁੱਖ ਮੰਤਰੀ ਦਾ ਨਾਮ ਵਿੱਚ ਆਉਣਾ ਚਾਹੀਦਾ ਇਸੇ ਮੁੱਖ ਮੰਤਰੀ ਨੇ ਪਾਇਆ ਫਿਰ ਇਸ ਕਾਂਡ ਦੇ ਵਿੱਚ ਕਿਉਂ ਨਹੀਂ ਉੱਥੇ ਦੇ ਮੁੱਖ ਮੰਤਰੀ ਦਾ ਤੇ ਪਹਿਨਾ ਹੁਮਨਿਸਟਰ ਦਾ ਨਾਮ ਆ ਰਿਹਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਵੀ ਸੇਮ ਕਾਂਡ ਹੈ ਸਾਡੇ ਬੰਦਿਆਂ ਨੇ ਤਾਂ ਕਿਸਾਨਾਂ ਨੇ ਤਾਂ ਡੜਾ ਵੀ ਨਹੀਂ ਮਾਰਿਆ ਪਰ ਉਹਨਾਂ ਦੇ ਗੋਲੀਆਂ ਬੱਝੀਆਂ ਉਹਨਾਂ ਦੇ ਬੰਦੇ ਮਾਰੇ ਗਏ ਕਿਉਂ ਹੋ ਰਿਹਾ ਹੈ ਡਬਲ ਪੈਮਾਨੇ ਕਿਉਂ ਹੈ ਕਿਉਂ ਪੰਜਾਬ ਦੇ ਵਿੱਚੋਂ ਨਸ਼ਾ ਨਹੀਂ ਖਤਮ ਹੁੰਦਾ ਕਿਉਂ ਰੋਜ਼ ਫਰੋਤੀਆਂ ਆਉਂਦੀਆਂ ਸਾਬਕਾ ਸੀਐਮ ਨੂੰ ਟੈਲੀਫੋਨ ਆ ਜਾਂਦਾ ਪੈਸੇ ਮੰਗਣ ਦਾ ਮੈਨੂੰ ਆਇਆ ਹੈ ਕੋਈ ਹੋਰ ਇਹ ਬੰਦਾ ਫੜ ਲਿਆ ਜਾਂਦਾ ਜਿਹਨੇ ਮੈਨੂੰ ਧਮਕੀ ਨਹੀਂ ਦਿੱਤੀ ਜੇ ਇੱਕ ਸਾਬਕਾ ਮੁੱਖ ਮੰਤਰੀ ਨੂੰ ਫਰੋਤੀ ਦੀ ਧਮਕੀ ਆ ਸਕਦੀ ਹੈ ਤਾਂ ਆਮ ਲੋਕਾਂ ਦਾ ਕੀ ਹਾਲ ਹੈ ਇਹ ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਸੋ ਮੇਰਾ ਬੇਨਤੀ ਹੈ ਕਿ 200 ਯੂਨਿਟ ਪਹਿਲੇ ਹੀ ਮਾਪ ਸੀ ਇਹਨਾਂ ਨੇ 100 ਕਰਕੇ ਨਾਲ ਇਹ ਲਾਤਾਗੇ 301 ਹੋ ਗਿਆ ਤਾਂ ਸਾਰੇ ਖਤਮ ਕਿਉਂ ਭਾਈ ਉਹ ਅਗਲੇ ਦਾ 200 ਵਿੱਚ ਚਲੇ ਜਾਂਦਾ ਹੈ ਉਹਨੂੰ ਫਾਇਦਾ ਕਿ ਹੋਇਆ ਨੁਕਸਾਨ ਹੀ ਹੋਇਆ ਸਾਡਾ ਕਦ ਟਾਈਮ ਆ ਗਿਆ ਤਾਂ ਐਸੀ 341 ਕਮ ਚੱਕ ਦੇਣਾ 300 ਸਿੱਧਾ ਫਰੀ ਹੋਏਗਾ ਅਗਲੇ ਨੂੰ 200 ਦਾ ਐਸੀ ਨਹੀਂ ਦੇਈ ਸੀ 100 ਇਹ ਬਾਲਤੂ ਦੇਣਾ ਐ ਐਸੀ 300 ਫਰੀ ਦਮਾਗੇ ਤੇ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਉਹਨਾਂ ਦਾ ਜਿਹੜਾ ਮੈਨੀਫੈਸਟੋ ਆਇਆ ਉਹਦੇ ਵਿੱਚ ਕਿ 1 ਲੱਖ ਰੁਪਇਆ ਹਰ ਗਰੀਬ ਔਰਤ ਨੂੰ ਹਰ ਸਾਲ ਸਰਕਾਰ ਦਇ ਕਰੇਗੀ ਜਿਸ ਤਰ੍ਹਾਂ ਮਨਰੇਗਾ ਐਸੀ ਪਗਾ ਕੇ ਦਿਖਾਈ ਹੈ ਹਰ ਮਜ਼ਦੂਰ ਨੂੰ 100 ਦਿਨ ਨੌਕਰੀ ਮਿਲੀ ਹੈ ਹਰ ਦਿਹਾੜੀ ਮਿਲਦੀ ਹੈ ਉਸੇ ਤਰ੍ਹਾਂ ਇਹ ਵੀ ਪਗਾ ਕੇ ਦਿਖਾਵਾਂਗੇ ਕਿ ਹਰ ਸਾਲ ਹਰ ਔਰਤ ਨੂੰ ਜਿਹੜੇ ਦਾ ਘਰ ਚਲਾਉਣ ਵਾਸਤੇ ਅਸੀਂ 1 ਲੱਖ ਰੁਪਇਆ ਉਹਨਾਂ ਨੂੰ ਦੇ ਕਰਨਾ ਮੈਂ ਬੜੀਆਂ ਪਪੂਲਰ ਸਕੀਮਾਂ ਸ਼ੁਰੂ ਕੀਤੀਆਂ ਸੀ ਲਾਲ ਟੋਰਾ ਸਕੀਮ ਸੀ ਗਰੀਬਾਂ ਦੇ ਘਰਾਂ ਦੀਆਂ ਰਸਤੀਆਂ ਉਹਨਾਂ ਦੇ ਨਾਮ ਐਸੀ ਕਰ ਰਹੇ ਸੀ ਇਹਨਾਂ ਨੇ ਬੰਦ ਕਰਤੀ ਹੈ ਮੈਂ 3 ਰੁਪਏ ਬਿਜਲੀ ਸਸਤੀ ਕੀਤੀ ਸੀ ਆਮ ਬੰਦੇ ਦਾ ਬਿੱਲ ਥੋੜਾ ਜਿਹਾ ਆਉਣ ਲੱਗ ਗਿਆ ਸੀ ਇਹਨਾਂ ਨੇ ਫੇਰ ਉੱਥੀ ਲਗੇ ਇਹ ਕਹਿੰਦੇ ਸੀ ਬਿਜਲੀ ਦੇ ਸਮਝੌਤੇ ਰੱਦ ਕਰੋਗੇ ਲੇਕਿਨ ਸਾਡਾ ਸਮਝੌਤਾ ਰੱਦ ਕਰਿਆ ਹੋਇਆ ਇਹਨਾਂ ਨੇ ਇੱਕ ਕਬਾੜ ਹੋਇਆ ਹੋਇਆ ਥਰਮਲ ਪਲਾਂਟ 1000 ਕਰੋੜ ਚ ਖਰੀਦ ਲਿਆ ਮਿਲੀ ਭੁਗਤ ਕੀਦੀ ਹੈ ਮੈਂ ਮੁੱਖ ਮੰਤਰੀ ਜੀ ਤੇ ਪੁੱਛਣਾ ਚਾਹੁੰਦਾ ਐਸੀ ਬੇਕਾਰਿਆ ਨੂੰ ਘਰ ਦਿੱਤੇ ਇਹਨਾਂ ਨੇ ਇੱਥੇ ਘਰ ਬੇਕਾਰ ਘਰ ਵਾਲਿਆਂ ਦੇ ਘਰ ਧਾਤੇ ਐ ਜਲੰਧਰ ਵਿੱਚ ਹੋਇਆ ਬੇ ਘਰਿਆਂ ਦੇ ਘਰ ਤਾਂ ਕਿਹਾ ਦੇਣੇ ਪੰਜਾਬੀ ਅਸੀਂ 10ਵੀਂ ਤੱਕ ਲਾਗੂ ਕੀਤੀ 3 ਮਹੀਨੇ ਦਾ ਮੇਰਾ ਟਾਈਮ ਅੱਜ ਲੋਕ ਯਾਦ ਕਰਦੇ ਆ ਮਨ ਨੂੰ ਟੈਲੀਫੋਨ ਕਰ ਕਰਕੇ ਕਹਿੰਦੇ ਆ ਕਿ ਅਸੀਂ 3 ਮਹੀਨੇ ਬਹੁਤ ਖੁਸ਼ ਰਹੇ ਐ ਇੱਥੇ ਤੱਕ ਕਿ ਦੀਵਾਲੀ ਨੂੰ ਛੋਟੀ ਜੀ ਗੱਲ ਐ ਦੀਵਾਲੀ ਵਾਲੇ ਦਿਨ ਮੈਂ ਅਨਾਉਂਸ ਕਰਤਾ ਕਿ ਪਟਾਕਿਆਂ ਦੇ ਖੇਲ ਖਿੱਲਾ ਦੇ ਜਿੰਨੇ ਮਰਜ਼ੀ ਫੜੀਆਂ ਲਗਾਓ ਕੋਈ ਤੁਹਾਨੂੰ ਪੁਲਸ ਵਾਲਾ ਨਹੀਂ ਰੋਕੇਗਾ ਸਭ ਦੀ ਵਧੀਆ ਦਿਵਾਲੀ ਗਈ ਐਤ ਕੀ ਕਿਆ ਹੋਇਆ ਆ ਰਿੰਕੂ ਆ ਇਹਨਾਂ ਦੇ ਬੰਦੇ ਹੀ ਦਿਵਾਲੀ ਦੀਆਂ ਸਾਰਿਆਂ ਨੇ ਇੱਥੇ ਤੇ ਜਿੰਨੇ ਮੰਜੇ ਲੱਗੇ ਜਿੰਨੀਆਂ ਰੇੜੀਆਂ ਲੱਗੀਆਂ ਜਿੰਨੀਆਂ ਫੜੀਆਂ ਲੱਗੀਆਂ ਤੇ ਇਹ ਤੋਂ 5000 ਕਿਸੇ ਤੋਂ 10000 ਅਗਲੇ ਨੂੰ ਬਚੇ ਕੁਝ ਨਹੀਂ ਸਾਡੀ ਦਿਵਾਲੀ ਐਸੀ ਦਿਖਾਈ ਹੈ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਹੋਣਾ ਚਾਹੀਦਾ ਸਾਡੇ 5 ਰੁਪਏ ਰੇਤਾ ਵਿੱਚ ਹੈ ਅੱਜ 27 ਰੁਪਏ ਬਿਕਰੇ ਆ ਕਿਉਂ ਕਿਉਂ ਮੁੱਖ ਮੰਤਰੀ ਗੌਰ ਨਹੀਂ ਕਰਦਾ ਮੈਂ ਰੰਗੇ ਹੱਥੀ ਟਰੱਕ ਪਰ ਦੇ ਫੜਾਏ ਆ ਕੋਈ ਪਰਚਾ ਨਹੀਂ ਕੋਈ ਕੁਛ ਨਹੀਂ ਆ ਤੁਸੀਂ ਕਿਤੇ ਜਲੇ ਜਾਓ ਕਿਸੇ ਦਰਿਆ ਪਰ ਰਾਤ ਨੂੰ ਸਾਰੀ ਰਾਤ ਟਰੱਕ ਭਰੀ ਜਾਂਦੇ ਆ ਤੇ ਉਹਨੂੰ ਇਹਨਾਂ ਦੇ ਐਮਐਲਏ ਉਹਦੀ ਸਰਪ੍ਰਸਤੀ ਕਰਦੇ ਆ ਚੂਹੇ ਦੀ ਇਹਨਾਂ ਦੇ ਸਰਪ੍ਰਸਤੀ ਐਮਐਲਿਆਂ ਦੀ ਐ ਇਹ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਨੂੰ ਰੋਲ ਕੇ ਰੱਖਿਆ ਹੋਇਆ ਉਹ ਅੱਜ ਲੋਕਾਂ ਦੇ ਸਾਹਮਣੇ ਆਇਆ ਤੇ ਆਉਣ ਵਾਲੇ ਦਿਨਾਂ 'ਚ ਲੋਕ ਇਹਨਾਂ ਨੂੰ ਸਬਸ ਸੋਣਗੇ ਮੈਂ ਫੇਰ ਕਹਿਣਾ ਕਿ ਲੋਕ ਦੇਖੜ ਕੇ ਕਿਰਦਾਰ ਵਾਲੇ ਬੰਦੇ ਕੌਣ ਹੈ ਜਿਨ੍ਹਾਂ ਦਾ ਆਪਣਾ ਸਟੈਂਡ ਕੋਈ ਨਹੀਂ ਰੋਜ਼ ਬਦਲਦੇ ਆ ਰਹੇ ਉਹਨਾਂ ਦੇ ਨਾਲ ਲੋਕ ਸਟੈਂਡ ਨਾ ਲੈਣ ਇਹ ਹੀ ਮੇਰੀ ਲੋਕਾਂ ਨੂੰ ਅਪੀਲ ਹੈ ਮੈਂ ਇੱਕ ਇੱਥੇ ਵਿਕਾਸ ਕਰਨ ਦੀ ਨੀਤ ਦੇ ਨਾਲ ਆਇਆ ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਮੈਨੂੰ ਸੰਭਾਲਣ ਤੇ ਮੈਨੂੰ ਮੌਕਾ ਦੇਣ ਧੰਨਵਾਦ